ਮਹਾਰਾਜ ਐਡ ਖਾਲਸਿਆਂ ਦੀ ਚੜ੍ਹਦੀ ਕਲਾ। ਉਹ ਕੋਠੀ ਦੇ ਵਿੱਚੋਂ ਲਾਲ ਜਿਹੇ ਪਤਾ ਨਹੀਂ ਕੀ ਸੁੱਕਦੇ ਆ ਕੱਪੜੇ, ਉਹ ਵੀ ਦਿਸੀ ਜਾਂਦੇ ਆ। ਇੰਨੀ ਨਿਗ੍ਹਾ ਤੇਜ਼ ਏ। ਦਿੱਕਤ ਅੱਖ 'ਚ ਮੈਨੂੰ ਦਿਸਦਾ ਨਹੀਂ ਸੀ, ਬੰਦਾ ਨਹੀਂ ਪਛਾਣ ਹੁੰਦਾ ਸੀ। ਤੇ ਹੁਣ ਤਾਂ ਮੈਨੂੰ ਉਹ ਬੰਨ ਤੇ ਬੰਦਾ ਤੁਰਿਆ ਦਿਸੀ ਜਾਂਦਾ ਹੈ।
ਅੱਛਾ।
ਹਾਂ, ਬਹੁਤ ਸੋਹਣੀ ਅੱਖ ਬਣੀ ਏ। ਤੁਹਾਡੀ ਕਿਰਪਾ ਹੋਈ ਏ ਤੇ ਮੇਰੀ ਅੱਖ ਬਣੀ ਏ।
ਕਿਰਪਾ ਤਾਂ ਵਾਹਿਗੁਰੂ ਦੀ ਹੋਈ ਹੈ।
ਵਾਹਿਗੁਰੂ ਦੀ ਜੀ। ਤੇ ਹੀਲੇ ਦਾ ਵਸੀਲਾ ਹੁੰਦਾ ਹੀ ਏ। ਅੱਖ ਨੂੰ ਹੈਗੀ ਸੀ ਦਿੱਕਤ, 19 ਚ ਪਾਣੀ ਆਇਆ ਸੀ। ਦਾਣਿਆਂ ਦਾ ਡਰਮ ਇੱਥੇ ਸੀਗਾ ਤੇ ਉਹਦੇ ਚ ਦਾਣਿਆਂ ਦੇ ਆਪਾਂ ਗੋਲੀਆਂ ਪਾਉਣੇ ਨਾ, ਉਹ ਗੋਲੀਆਂ ਵਿੱਚ ਹੈਗੀਆਂ ਸੀਗੀਆਂ। ਤੇ ਇਹ ਕਹਿੰਦੇ ਆਪਾਂ ਡਰਮ ਵੱਢ ਦਈਏ, ਤੇ ਮੈਂ ਆਂਦੀ ਸਾਂ ਵੀ ਨਾ ਵੱਢੀਏ, ਆਪਾਂ ਫਿਰ ਔਖਾ ਬਣਨਾ ਕਿਵੇਂ। ਤੇ ਉਹ ਮੈਂ ਵਿੱਚੋਂ ਰੰਬੇ ਨਾਲ ਖੋਤਰ ਖੋਤਰ ਕੇ ਦਾਣੇ ਕੱਢਦੀ ਸਾਂ। ਤੇ ਮੁੜ ਕੇ ਫਿਰ ਆਪਾਂ ਜਦੋਂ ਉੱਤੋਂ ਥੱਲੇ ਡੇਗ ਲਿਆ ਬੰਦਿਆਂ ਨੂੰ ਲਾ ਕੇ, ਤੇ ਮੂੰਹ ਦੇ ਉੱਤੋਂ ਕੱਢ ਕੇ ਫਿਰ ਕਹੀ ਨਾਲ ਪੁੱਟਦੀ ਸਾਂ ਦਾਣੇ। ਉਹ ਅੱਖਾਂ ਮੇਰੀਆਂ ਖਰਾਬ ਹੋ ਗਈਆਂ। ਫਿਰ ਫੌਜੀ ਆਏ ਸਨ ਤੇ ਆਂਹਦੇ, "ਮਾਤਾ, ਤੇਰੀਆਂ ਅੱਖਾਂ ਖਰਾਬ ਹੋ ਗਈਆਂ।"
ਜ਼ਹਿਰ ਚੜ੍ਹਨ ਨਾਲ।
ਹਾਂ, ਜ਼ਹਿਰ ਚੜ੍ਹ ਗਈ, ਮੂੰਹ ਵੀ ਸੁੱਜ ਗਿਆ ਸੀਗਾ। ਹਾਂ, ਤੇ ਉਹ ਮੇਰੀ ਅੱਖਾਂ ਉਦੋਂ ਦੀ ਖਰਾਬ ਹੋਈਆਂ, ਨਹੀਂ ਤਾਂ ਪਹਿਲਾਂ ਮੈਂ ਬੜਾ ਸੋਹਣਾ ਕੰਮ ਕਰਦੀ ਰਹੀ ਹਾਂ। ਤੇ ਹੁਣ ਇਸ ਅੱਖ ਨੂੰ ਇਹ ਆਹ ਨੱਪਾਂ ਤੇ ਤੁਹਾਡਾ ਮੂੰਹ ਜਮਾਂ ਹੀ ਨਹੀਂ ਦਿਸਦਾ ਪਈ, ਰੁੰਨ ਮੁੰਨ ਏ, ਤੇ ਇਹਦੇ ਨਾਲ ਬਹੁਤ ਦਿਸੀ ਜਾਂਦਾ ਹੈ। ਅਸੀਂ ਬੇਨਤੀ ਕੀਤੀ ਸੀ, ਮੈਂ 2 ਦਿਨ ਜਾਂਦੀ ਰਹੀ ਹਾਂ ਆਪਣੇ, ਉਹ ਟੋਏ ਪੂਰਦੇ ਸੀ। ਉਹਨਾਂ ਕੋਈ ਨਹੀਂ ਮਾਤਾ, ਆਖੇ ਤੇਰਾ ਕੋਈ ਮੁੰਡਾ ਹੈਗਾ ਹੈ ਤਾਂ ਉਹਨੂੰ ਲਿਆ, ਪੜ੍ਹਿਆ ਲਿਖਿਆ ਮੁੰਡਾ ਲੈ ਆ, ਤੇ ਅਸੀਂ ਫਿਰ ਉਹਨੂੰ ਸਮਝਾਵਾਂ। ਤੇ ਮੈਂ ਅਨਪੜ੍ਹ ਹੈਗੀ ਹਾਂ, ਮੈਨੂੰ ਤਾਂ ਪਤਾ ਨਹੀਂ ਚੱਲਦਾ ਸੀ। ਉਹ ਫਿਰ ਮੁੰਡਿਆਂ ਨੇ ਲਿਖਿਆ, ਫਿਰ ਉੱਥੇ ਲਿਖ ਕੇ ਦਿੱਤਾ ਹੈ ਤੇ ਫਿਰ ਉਹਨਾਂ ਵੀ ਆਪਣੇ ਮੈਡਮ ਨੇ ਪਾਇਆ, ਫਿਰ ਉਹਨਾਂ ਹੈਲਪ ਕੀਤੀ ਸੀਗੀ। 1000, ਉਹ ਦੂਜਾ 20,000 ਤੇ 500 ਰੁਪਈਆ। ਸਾਡੇ ਕੋਲੋਂ ਉਹਨੇ ਕੋਈ ਰੁਪਈਆ ਨਹੀਂ ਲਿਆ ਦਵਾਈ ਦਾ। ਹੁਣ ਤਾਂ ਉਹ ਬੀਬੀਆਂ ਕੰਮ ਕਰੀ ਜਾਂਦੀਆਂ, ਉਹ ਅਗਾਂਹ ਦੇ ਅਗਾਂਹ ਹੀ ਨਿਗ੍ਹਾ ਪਈ ਜਾਂਦੀ ਹੈ, ਬਹੁਤ ਵਧੀਆ, ਸਾਰਾ ਕੁਝ ਦਿਸੀ ਜਾਂਦਾ ਹੈ। ਹਾਂ, ਤੁਹਾਡੀ ਕਿਰਪਾ ਨਾਲ ਹੋਈ ਹੈ। ਮਿਹਰ ਹੋਈ ਹੈ, ਮਿਹਰ ਹੋਈ ਹੈ। ਮੈਂ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ। ਪੁੱਤਰ, ਤੁਹਾਡੀ ਮਹਾਰਾਜ ਉਮਰ ਲੰਮੀ ਲੰਮੀ ਕਰੇ, ਤੁਹਾਡੇ ਬੱਚਿਆਂ ਦੀ ਵੀ ਕਰੇ, ਤੁਹਾਡੇ ਮਾਂ ਪਿਓ ਦੀ ਵੀ ਕਰੇ। ਠੀਕ ਹੈ, ਉਹਨਾਂ ਨੂੰ ਸੁੱਖ ਸ਼ਾਂਤੀ ਮਿਲੇ। ਹਾਂ।